ਆਪਾਂ ਖੜੇ ਆ ਕੜੈਲ ਬੰਨ ਤੇ ਡਿਸਟ੍ਰਿਕਟ ਸੰਗਰੂਰ ਤੇ ਆਪਣੇ ਭਰਾ ਖੜੇ ਆ ਸਾਰੇ। ਆਮਾ ਇਹਨਾਂ ਨਾਲ ਵੀ ਕਰੀਓ ਗੱਲ, ਮਾਤਾ ਜੀ ਨਾਲ ਜੀ।
ਵੀ ਬਹੁਤ ਵਿੱਚ ਵਿੱਚ ਜੀ ਹਾਲਾਤ ਖਰਾਬ ਨੇ ਘਰਾਂ ਦੇ, ਵੀ ਸਾਡੇ ਘਰਾਂ ਦਾ ਵੀ ਜੀ ਕੁਛ ਹੋਣਾ ਚਾਹੀਦਾ ਗੌਰ।
ਨੇ ਪਹਿਰਾ ਦੇਣ ਦੀ ਲੋੜ ਹੈ ਤੇ ਜਾਗਦੇ ਜਿਵੇਂ ਰਾਤ ਦਾ।
ਹਾਂਜੀ ਬਾਈ, ਉਹ ਆਹ 15-20 ਦਿਨ ਤੋਂ ਬੰਨ ਤੋਂ ਸੇਵਾ ਨਿਭਾ ਰਹੇ ਦਿਨ ਰਾਤ ਲਗਾਤਾਰ ਇੱਥੇ ਇਕਜੁੱਟ ਹੋ ਕੇ ਮਿੱਟੀ ਦੀ ਆ ਸਾਰੇ ਘਰ ਦਾ ਪ੍ਰਬੰਧ। ਤੇ ਪੁੱਛਦੇ ਆ ਅੱਜ ਦੇ ਪਾਣੀ ਦੇ ਕੀ ਹਾਲਾਤ ਨੇ, ਬਾਈ ਸਾਰੇ ਦੱਸਣਗੇ ਡਿਟੇਲ। ਕਿਵੇਂ ਬਾਈ, ਪਾਣੀ ਵਧਿਆ ਜਾਂ ਘਟਿਆ ਕਿਵੇਂ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਸਾਨੂੰ ਤਕਰੀਬਨ 15 ਦਿਨ ਹੋ ਗਏ ਇੱਥੇ ਘੱਗਰ ਤੇ ਬੰਨ ਤੇ ਬੈਠੇ ਨੂੰ। ਆਪਣੇ ਕੜੈਲ ਤੋਂ ਲੈ ਕੇ ਮੂਨਕ ਤੱਕ ਦੀ ਜਿਹੜੀ ਬੰਨ ਦੀ ਲੰਬਾਈ ਆ, ਤਕਰੀਬਨ 13 ਕਿਲੋਮੀਟਰ ਦੀ ਲੰਬਾਈ ਆ ਤੇ ਇਹ 13 ਕਿਲੋਮੀਟਰ ਦੇ ਵਿੱਚ ਆਪਣਾ ਕੱਲਾ ਪਿੰਡ ਕੜੈਲ ਹੀ ਸੇਵਾ ਕਰ ਰਿਹਾ। ਸਾਰੇ ਨਗਰ ਦਾ ਸਹਿਯੋਗ ਆ, ਚਾਹੇ ਉਹ ਮਿੱਟੀ ਦੇ ਵਿੱਚ ਲਾ ਲਓ ਤੁਸੀਂ, ਡਿਊਟੀਆਂ ਲਾਈਆਂ ਹੋਈਆਂ ਨੇ ਪਿੰਡ ਦੇ ਵਿੱਚ ਮੁੰਡਿਆਂ ਦੀਆਂ, ਅਲੱਗ-ਅਲੱਗ ਥਾਂ ਤੇ ਜਿੱਥੇ ਜਿੱਥੇ ਕੋਈ ਮਾੜੀ ਕਮਜ਼ੋਰੀ ਆ ਬੰਨ ਦੀ, ਉੱਥੇ ਬੈਠੇ ਹੋਏ ਨੇ। ਜੇ ਆਪਾਂ ਗੱਲ ਕਰੀਏ ਪਾਣੀ ਦੀ, ਪਿਛਲੇ 24 ਘੰਟਿਆਂ ਤੋਂ ਪਾਣੀ ਇੱਕੋ ਥਾਂ ਰੁਕਿਆ ਹੋਇਆ, ਨਾ ਜ਼ਿਆਦਾ ਚੜ੍ਹਿਆ ਏ ਤੇ ਨਾ ਮੰਨ ਲਓ ਕੋਈ ਨੀਚੇ ਹੋਇਆ। ਤੇ ਜਿਹੜੀ ਪਿੱਛੇ ਦੀ ਰਿਪੋਰਟ ਆ, ਉਹ ਵੀ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਚੰਗੀ ਰਿਪੋਰਟ ਆ, ਕਹਿੰਦੇ ਪਿੱਛੇ ਪਾਣੀ ਥੋੜ੍ਹਾ ਜਿਹਾ ਡਾਊਨ ਆ।
ਡਾਊਨ ਹੈ, ਹਾਂ, ਮੀਂਹ ਬਾਰਿਸ਼ ਨਹੀਂ ਹੋਈ।
ਤੇ ਅਗਲੇ ਜਿਹੜੇ 48 ਘੰਟੇ ਨੇ ਉਹ ਸਾਡੇ ਲਈ ਬਹੁਤ ਮਤਲਬ ਮਹੱਤਵਪੂਰਨ ਨੇ, ਪਹਿਰਾ ਦੇਣ ਦੀ ਲੋੜ ਹੈ ਤੇ ਜਾਗਦੇ ਜਿਵੇਂ ਰਾਤ ਦਾ ਵੀ ਸਾਰੇ ਹੀ ਜਿਹੜੇ ਕਿਸਾਨ ਭਾਈ ਨੇ ਸਾਰੇ ਸੇਵਾ ਕਰ ਰਹੇ ਨੇ, ਉਸੇ ਤਰ੍ਹਾਂ ਮੰਨ ਲਾ ਅੱਜ ਚੌਕਸੀ ਦੀ ਰਾਤ ਆ ਤੇ ਮੰਨ ਲਾ ਸਾਰੇ ਰਲ ਮਿਲ ਕੇ ਆਪਾਂ ਇਸ ਨੂੰ ਰਾਤ ਨੂੰ ਮੰਨ ਲਾ ਜਿਵੇਂ ਆਪਾਂ ਕੰਮ ਕਰਦੇ ਆ ਰਹੇ ਹਾਂ, ਉਵੇਂ ਹੀ ਆਪਾਂ ਰਾਤ ਨੂੰ ਮੰਨ ਲਾ ਪੂਰਾ ਪਹਿਰਾ ਦੇ ਕੇ ਟਪਾਈਏ। ਜਿਹਦੇ ਤੇ ਦੂਜੀ ਗੱਲ ਕਰੀਏ ਜੇ ਆਪਾਂ ਪਿੰਡ ਦੀ ਕਮੇਟੀ ਦੀ, ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਉਹਨੇ ਵੀ ਬਹੁਤ ਹੀ ਯੋਗਦਾਨ ਸਾਨੂੰ ਦਿੱਤਾ ਹੋਇਆ, ਚਾਹੇ ਲੰਗਰ ਦੀ ਲਾ ਲਓ, ਚਾਹ ਪਾਣੀ ਪ੍ਰਸ਼ਾਦੇ ਦੀ ਲਾ ਲਓ, ਜਿੱਥੇ ਜਿੱਥੇ ਬੰਦੇ ਬੈਠੇ ਨੇ ਉੱਥੇ ਪ੍ਰਸ਼ਾਦਾ ਪਾਣੀ ਸਾਰਾ ਕੁਛ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚਾ ਰਹੀ ਹੈ। ਦਿਲੋਂ ਧੰਨਵਾਦ ਆ। ਤੇ ਜਿਹੜਾ ਵੀ ਮੰਨ ਲਾ ਇਹ ਕੋਈ ਵੀ ਮੰਨ ਲਾ ਮਿੱਟੀ ਦਾ ਜਾਂ ਕੋਈ ਜੋ ਪੈਸਾ ਲੱਗ ਰਿਹਾ, ਸਾਰਾ ਹੀ ਨਗਰ ਦਾ ਲੱਗ ਰਿਹਾ।
ਅੱਗੇ ਹੋ ਜਾ
ਇੱਥੇ ਕਿਸੇ ਨੇ ਆ ਕੇ ਹਜੇ ਕੋਈ ਸਾਡੀ।
ਬਾਈ। ਹੁਣ ਤੱਕ ਜਿੰਨੀਆਂ ਵੀ ਸਿਆਸੀ ਪਾਰਟੀਆਂ, ਵੈਸੇ ਕਹਿਣਾ ਤਾਂ ਚਾਹੀਦਾ ਨਹੀਂ ਇਹ ਮੁੱਦੇ ਤੇ, ਆਪਾਂ ਨੂੰ ਇਕਜੁੱਟ ਹੋ ਕੇ ਇਹ ਚੀਜ਼ ਨਾਲ ਮਤਲਬ ਸੰਘਰਸ਼ ਕਰਨਾ ਪੈਣਾ ਜਾਂ ਖੜਨਾ ਪੈਣਾ ਜਾਂ ਕੰਮ ਕਾਰਜ ਕਰਨਾ ਪੈਣਾ, ਫਸਲਾਂ ਬਚਾਉਣੀਆਂ। ਜੇ ਜਿੰਨੇ ਵੀ ਇੱਥੇ ਪੋਲਿਟਿਕਸ ਜਾਂ ਲੀਡਰ ਆਏ ਆ, ਕੀ ਇੱਥੇ ਕੁਝ ਸਹਾਇਤਾ ਦੇ ਕੇ ਗਏ ਆ, ਹੈਲਪ ਕਰਕੇ ਗਏ ਆ?
ਦੇਖੋ ਜੀ, ਸਹਾਇਤਾ ਸਾਨੂੰ ਇੱਥੇ ਪਹੁੰਚੀ ਆ, ਚਾਹੇ ਉਹ ਆਪਾਂ ਲੀਡਰ ਸਾਰੇ ਤਰ੍ਹਾਂ ਦੀਆਂ ਪਾਰਟੀਆਂ ਆਈਆਂ ਨੇ, ਪਰ ਸਾਰੇ ਅਸੀਂ ਜਿਹੜੇ ਸਾਤੇ ਕੋਈ ਵੀ ਪਾਰਟੀ ਆਈ ਆ, ਅਸੀਂ ਉਹਨੂੰ welcome ਤੇ ਜੀ ਆਇਆਂ ਆਖਦੇ ਹਾਂ ਕਿ ਸਾਡਾ ਸਹਿਯੋਗ ਦਿਓ। ਜਿਵੇਂ ਸਾਨੂੰ ਡੀਜ਼ਲ ਵੀ ਇੱਥੇ ਸੁਖਬੀਰ ਬਾਦਲ ਵੱਲੋਂ ਦੀ ਟੀਮ ਵੱਲੋਂ ਸਾਨੂੰ ਮੁਹੱਈਆ ਕਰਵਾਇਆ ਗਿਆ ਤੇ ਹੋਰ ਵੀ ਲੀਡਰ ਆਏ ਨੇ, ਉਹ ਵੀ ਸਾਨੂੰ ਮੰਨ ਲਾ ਸਹਿਯੋਗ ਦੇ ਕੇ ਗਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਜਿਹੜੀ ਮੌਕੇ ਦੀ ਸਰਕਾਰ ਆ, ਉਹਨੇ ਹਜੇ ਤੱਕ ਸਾਡਾ ਕੋਈ ਸਾਥ ਨਹੀਂ ਲਿਆ ਹੈਗਾ, ਨਾ ਸਾਨੂੰ ਕੋਈ ਮੰਨ ਲਾ ਵੀ ਕੋਈ ਵਿੱਤੀ ਸਹਾਇਤਾ ਇੱਥੇ ਦਿੱਤੀ ਗਈ ਹੈ। ਸੋ ਮੌਕੇ ਦੀ ਸਰਕਾਰ ਦਾ ਪਹਿਲਾਂ ਹੱਕ ਬਣਦਾ ਕਿ ਸਾਡੇ ਮੰਨ ਲਾ ਵੀ ਇੱਥੇ ਆ ਕੇ ਜਿਹੜੀ ਕੋਈ ਹੋਰ ਆ ਉਹ ਵੀ ਪ੍ਰੋਬਲਮਾਂ ਨੇ ਉਹ ਸੁਣੀਆਂ ਜਾਣ ਤੇ ਉਹਨਾਂ ਤੇ ਗੌਰ ਕਰਕੇ ਸਾਰੇ ਨਗਰ ਦੇ ਵਿੱਚ ਜੋ ਕੋਈ ਚੀਜ਼ ਦੀ ਲੋੜ ਆ ਤੇ ਉਹ ਪਹੁੰਚਾਈ ਜਾਵੇ।
ਤੇ ਸੁੱਖ ਸੁਵਿਧਾ ਦਿੱਤੀਆਂ ਜਾਣ, ਕਿਉਂਕਿ ਹੁਣ ਉਹ ਮੌਕੇ ਦੀ ਸਰਕਾਰ ਹੈ, ਉਹਨਾਂ ਦਾ ਮਤਲਬ ਸਹੂਲਤਾਂ ਲੈ ਕੇ ਜੇ ਵੀ ਫੈਸਿਲਿਟੀ ਇਹਨਾਂ ਨੂੰ ਦਿੱਤੀਆਂ ਜਾਣ ਵੱਧ ਤੋਂ ਵੱਧ।
ਹਾਂਜੀ।
ਪਰ ਫਿਰ ਵੀ ਉਹ ਆ ਕੇ ਗੇੜਾ ਮਾਰ ਕੇ ਫੋਟੋਆਂ ਕਰਾ ਕੇ ਤੁਰ ਜਾਂਦੇ ਆ, ਕੋਈ ਸੁਣਵਾਈ ਨਹੀਂ। ਐਂ ਕਈ ਪਿੰਡਾਂ 'ਚ ਮੈਂ ਹੋਰ ਵੀ ਦੇਖਿਆ ਜਾ ਕੇ, ਕੋਈ ਕਿਤੇ ਕੁਛ ਨਹੀਂ ਦੇ ਕੇ ਗਏ, ਦੋ ਦੋ ਤਿੰਨ ਦਿਨ ਗੇੜੇ ਲਾ ਕੇ ਵਗ ਗਏ। ਸੇਵਾਦਾਰ ਹੈ, ਤੁਸੀਂ ਦੇਖ ਸਕਦੇ ਹੋ ਤੇ ਪਾਣੀ ਵੀ ਦੇਖ ਸਕਦੇ ਹੋ। ਤੇ ਅੱਜ ਪਾਣੀ ਸਤਰ ਚੱਲ ਰਿਹਾ ਜਿਹੜਾ ਪਹਿਲਾਂ ਸੀ ਉਨੇ ਹੀ ਨਾਰਮਲ ਤੇ ਚੱਲ ਰਿਹਾ। ਆਸ਼ੰਕਾ ਹੈ ਵੀ ਆਥਣ ਤੱਕ ਪਾਣੀ ਡਾਊਨ ਜਾ ਸਕਦਾ, ਕਿਉਂਕਿ ਪਿੱਛੇ ਵੀ ਇੰਨੀ ਬਾਰਿਸ਼ ਜਾਂ ਰੇਨਿੰਗ ਨਹੀਂ ਹੈਗੀ। ਤੇ ਬਾਕੀ ਬਾਈਆਂ ਨੂੰ ਪੁੱਛਦੇ ਆ, ਸੇਵਾ ਨਿਭਾ ਰਹੇ ਆ ਜਿਹੜੇ ਵੀ ਇੱਥੇ, ਕੀ ਸਮਾਚਾਰ ਹੈ ਜੀ ਫਿਰ ਹੁਣ?
ਮਤਲਬ ਭਾਈ ਚੜਦਾ 2 ਇੰਚ ਫੁੱਟ ਪਾਣੀ ਚੜ ਗਿਆ 2 ਇੰਚ।
2 ਇੰਚ ਚੜਿਆ ਅੱਜ?
ਹਾਂਜੀ, ਅੱਜ ਜੀ।
ਕੋਈ ਨਹੀਂ, ਚਲੋ ਰੱਬ ਸੁੱਖ ਰੱਖੇ। ਪਿੱਛੇ ਮੀਂਹ ਮੂੰਹ ਨਾ।
15-20 ਦਿਨ ਹੋ ਗਏ ਜੀ।
ਅੱਛਾ, ਕੋਈ ਨਹੀਂ।
15-20 ਦਿਨ ਹੋ ਗਏ ਜੀ।
ਅੱਛਾ ਅੱਛਾ,
ਇੱਥੇ ਹੀ ਆਇਆ, ਘੱਗਰ ਦੇ ਉੱਤੇ ਆਏ।
ਚਲੋ ਵਧੀਆ ਜੀ ਸੇਵਾ।
15-20 ਦਿਨ ਹੋ ਗਏ ਜੀ।
ਚਲੋ ਇਹਨਾਂ ਦੀ ਆ ਤੁਹਾਡੀ ਜ਼ਮੀਨ ਇੱਧਰ ਹੀ ਹੈ ਬਾਈ ਸਾਰੀ?
ਆਏ ਤਾਂ
ਇਹ ਭਾਈ 50-60 ਕਿੱਲੇ ਠੇਕੇ ਤੇ ਲੈ ਕੇ 4-5 ਹਾਂਜੀ ਹਾਂਜੀ
ਉਧਰ ਵੀ ਦਿਖਾਓ, ਇੱਧਰ ਵੀ ਪਾਣੀ 'ਚ ਡੁੱਬ ਗਏ ਸੀ ਹੈਂ। ਪਾਣੀ ਪੂਣੀ ਨਿਕਲਿਆ ਕਿ ਨਾ ਬਾਈ?
ਹਾਂਜੀ, ਨਿਕਲ ਰਹੇ ਮੋਟਰ ਵਾਲਾ, ਮੱਛੀ ਮੋਟਰ ਲਾ ਕੇ 15 20।
15 ਦਿਨ ਹੋ ਗਏ ਜੀ ਬਾਰਿਸ਼ ਪੈਣ ਦੇ, ਰੋਜ਼ ਹੀ ਰੋਜ਼ ਕੱਢਦੇ ਆ ਪਾਣੀ। 15 15 ਮੋਟਰਾਂ ਚੱਲ ਰਹੀਆਂ ਉਰੇ ਜੀ।
ਅੱਛਾ ਜੀ।
ਹਾਂਜੀ, 15 ਮੋਟਰਾਂ।
ਹਾਂ, ਪਹਿਲਾਂ ਮੋਟਰਾਂ ਉਹ ਟਰੈਕਟਰ ਲਾਏ ਹੋਏ ਸੀ, ਹੁਣ ਮੋਟਰ ਲਾਈ।
ਹਾਂਜੀ, ਟਰੈਕਟਰ ਲਾਏ ਹੋਏ ਸੀ ਪਹਿਲਾਂ, 70,000 ਦਾ ਤੇਲ ਰੋਜ਼ ਖਰਚਾ।
ਪਰ ਪਾਣੀ ਦਾ ਤਾਂ ਫਰਕ ਹੈ ਬਾਈ ਪਹਿਲਾਂ ਨਾਲੋਂ, ਹਨਾ?
ਹੁਣ ਫਰਕ ਪੈ ਗਿਆ ਜੀ, ਹੁਣ ਫਰਕ ਪਿਆ।
ਚਲੋ ਰੱਬ ਸੁੱਖ ਰੱਖੇ, ਹੁਣ ਇਹ ਫਸਲਾਂ ਨਾਲ ਹੀ ਹੈ ਸਭ ਕੁਝ।
15 ਦਿਨ ਹੋ ਗਏ ਦਿਨ ਰਾਤ ਇੱਥੇ ਆ, ਕਿਸੇ ਨੇ 5 ਰੁਪਏ ਦਿੰਦੇ ਸਰਕਾਰ ਨੇ ਜੀ, 5 ਰੁਪਏ ਦਿੰਦੇ ਜੀ।
ਬਸ ਤੁਹਾਨੂੰ ਪਤਾ ਹੀ ਹੈ ਆ ਮੰਤਰੀਆਂ ਦੀ ਗੱਲਾਂ ਤੇ ਦਾਅਵੇ ਹੀ ਹੈ।
ਹਾਂਜੀ
ਜੇ ਆਨੇ ਤੁਸੀਂ ਕੱਲੀਆਂ ਫੋਟੋਆਂ ਕਰਾਉਣ ਆਇਆ ਕਰੋ, ਜਿੰਨੀ ਹੋ ਸਕੇ ਸਹਾਇਤਾ ਵੀ ਕਰੋ, ਹਨਾ? ਜਿਹੜੇ ਨਹੀਂ ਬਣਦੇ ਹਲੇ ਉਹ ਦੇ ਜਾਂਦੇ ਆ, ਜਿਹੜਾ ਕੋਈ ਕੁਝ ਨਹੀਂ ਹੈਗਾ ਕਿਸੇ ਕੋਲ ਉਹਦਾ।
ਹਾਂਜੀ, ਹੋਰ ਜੀ, ਹਾਂਜੀ।
ਤੇ ਆਪਣੇ ਜਿਹੜੇ ਹੋਰ ਵੀ ਆ, ਆ ਕੇ ਬਸ ਆਹੀ ਲਾਰੇ ਹੁੰਦੇ ਆ, ਸਾਡੀ ਸਰਕਾਰ ਆਵੇ ਅਸੀਂ ਕਰਦਾ, ਕੋਈ ਕੁਝ ਨਹੀਂ ਕਰਦਾ।
ਬਸ ਆਹੀ ਲਾਰੇ ਲਾ ਕੇ ਵਗ ਜਾਂਦੇ ਨੇ, ਵੋਟਾਂ ਪਵਾ ਕੇ ਫਿਰ ਕੋਈ ਨਹੀਂ ਆ ਕੇ ਖੜਦਾ ਇੱਥੇ ਜੀ।
ਪੰਜਾਬ ਉੱਥੇ ਦੀ ਉੱਥੇ ਹੀ ਖੜਾ ਹੈ ਨਾ। ਟੈਕਸ ਤਾਂ ਪੰਜਾਬ ਵੀ ਭਰਦਾ ਹੈ, ਕੱਲਾ ਦਿੱਲੀ ਦਾ ਨਹੀਂ ਭਰਦਾ, ਚੰਡੀਗੜ੍ਹ ਨਹੀਂ ਭਰਦਾ। ਉਹਨਾਂ ਨੂੰ ਸਹੂਲਤਾਂ ਮਿਲਦੀਆਂ, ਇੱਥੇ ਕਿਉਂ ਨਹੀਂ ਮਿਲਦੀਆਂ? ਹੁਣ ਤੱਕ ਸੈਂਟਰ ਸਰਕਾਰ ਨੇ ਵੀ ਕੋਈ ਸੁਣਵਾਈ ਨਹੀਂ ਕਰੀ। ਕੁਝ ਆਇਆ ਆਪਣੇ ਕੋਲ?
ਕੁਝ ਨਹੀਂ ਆਇਆ ਇੱਥੇ ਜੀ, ਕੁਝ ਵੀ ਨਹੀਂ ਆਇਆ ਜੀ।
ਫਿਰ ਉਹੀ ਗੱਲਾਂ ਹੈ ਨਾ। ਤੇ ਮਰਦਾ ਤਾਂ ਐਂਡ ਨੂੰ ਪੰਜਾਬ ਹੈ, ਉੱਜੜ ਕੇ ਵਸਣਾ ਬਹੁਤ ਔਖਾ ਬਾਈ ਦੁਬਾਰਾ।
ਸਰਕਾਰ ਤਾਂ ਪਾਣੀ ਤੱਕ ਨਹੀਂ ਪਹੁੰਚਾਉਂਦੀ ਜੀ।
ਹੋਰ ਜੀ,
ਆਹ ਦੇਖ ਸਕਦੇ ਹੋ ਜੀ, ਲਗਾਤਾਰ ਮੋਟਰਾਂ ਚੱਲਦੀਆਂ। ਕਿੰਨਾ ਦਿਨ ਹੋ ਗਏ ਬਾਈ ਚੱਲਦੀਆਂ ਨੂੰ?
15 ਦਿਨ ਹੋ ਗਏ ਜੀ, 15 ਦਿਨ ਜੀ।
15 ਦਿਨ ਹੋ ਗਏ ਘੱਟੋ ਘੱਟ ਮੋਟਰਾਂ ਚੱਲਦੀਆਂ ਨੂੰ। ਸਾਰਾ ਖੇਤਾਂ ਦਾ ਪਾਣੀ ਉੱਧਰ ਮੋਟਰਾਂ ਨਾਲ ਜਾ ਰਿਹਾ। ਦੇਖ ਲਓ, ਬਹੁਤ ਬੁਰੇ ਹਾਲਾਤ ਹੈ, ਫਸਲ ਸਾਰੀ ਡੁੱਬੀ ਪਈ ਹੈ ਤੇ ਹੱਥ ਬਸ ਕੁਛ ਹੈ ਨਹੀਂ, ਬਸ ਪਰਮਾਤਮਾ ਦੀ ਡੋਰਾਂ ਨੇ।
4-5
ਤੇ ਹਲੇ ਖੈਰ ਸੁੱਖਾ ਚੱਲੀ ਜਾਂਦਾ ਪਾਣੀ।
ਰੇਡਰ ਵੀ ਚੱਲੇ 4-5 ਜੀ ਪਹਿਲਾਂ।
5 ਫੁੱਟ ਪਾਣੀ ਉੱਤੇ ਚੱਲ ਰਿਹਾ ਜੀ ਝੋਨੇ ਨਾਲੋਂ, ਝੋਨੇ ਨਾਲੋਂ 5 ਫੁੱਟ ਪਾਣੀ ਉੱਪਰ ਜਾ ਰਿਹਾ ਜੀ।
ਹਾਂ, 5 ਫੁੱਟ ਪਾਣੀ ਉੱਪਰ ਇਹ ਵੀ ਦਿਖਾਓ ਇੱਧਰ ਕਿਰਾ। ਇਹ ਤਾਂ ਬਾਈਆਂ ਦੀ ਮਿਹਨਤ ਹੈ ਤੇ ਮਿਹਨਤ ਕਰਕੇ ਬੰਨ ਬੁੰਨ ਪੱਕਾ ਲਾਇਆ ਹੋਇਆ। ਹਰ ਸਾਲ ਮਿੱਟੀ ਡੇਗਦੇ ਆ, ਸਾਰਾ ਪਿੰਡ ਇੱਥੇ ਆ ਕੇ ਮਿਹਨਤ ਕਰਦਾ ਤਾਂ ਹੀ ਖੜਾ ਨਹੀਂ। ਹੁਣ ਨੂੰ ਤਾਂ ਮੰਡੀ ਡੁੱਬ ਜਾਣੀ ਸੀ, ਪਿੰਡ ਡੁੱਬ ਜਾਣੇ ਸੀ, ਕਿ ਨਹੀਂ?
ਹਾਂ ਜੀ, 15 ਜੀ
ਹਾਂਜੀ ਹਾਂਜੀ,
ਕੋਈ ਕੁਝ ਕਹਿਣਾ ਚਾਹੋਗੇ? ਜਿਹੜੇ ਮੰਤਰੀ ਉਰੇ ਫੋਟੋਆਂ ਕਰਾਉਣ ਆਉਂਦੇ, ਕੁਝ ਕਹਿਣਾ ਚਾਹੋਗੇ?
ਉਹਦਾ ਫੋਟੋਆਂ ਕਰਾ ਕੇ ਵਗ ਜਾਂਦੇ ਨੇ, ਕਿਸੇ ਨੇ 5 ਰੁਪਏ ਲਿਆ ਹੁਣ ਤੱਕ।
ਹਾਂ, ਫਿਰ ਤੁਸੀਂ ਪਿੰਡ ਵਾਲੇ ਉਹਨਾਂ ਮੂਹਰੇ ਹਾਂਜੀ ਹਾਂਜੀ ਕਿਉਂ ਕਰਦੇ ਹੋ? ਕਿਹਾ ਕਰੋ ਆਪਾਂ ਜਾਨ ਦੇਣੀ ਹੈ ਰੱਬ ਨੂੰ, ਇੱਕ ਠੋਕੇ ਕਿਹਾ ਕਰੋ।
ਕੋਈ ਨਹੀਂ।
ਆਪਣਾ ਕੋਈ ਪਾਰਟੀ ਬਾਜੀ ਨਾਲ ਸੰਬੰਧ ਨਹੀਂ, ਸਹੀ ਹੈ ਨਾ? ਆਪਾਂ ਇਨਸਾਨ ਆ, ਇਨਸਾਨੀਅਤ ਦੇ ਨਾਤੇ ਹਰੇਕ ਮਾੜਾ ਬੰਦਾ ਵੀ ਤੁਰਦਾ ਉਰੇ, ਚੰਗਾ ਵੀ ਤੁਰਦਾ।
ਹਾਂਜੀ, ਪੱਲੇ ਤੇ ਮਿੱਟੀ ਪਾਉਣ ਲੱਗ ਰਹੇ ਜੀ ਸਾਰੀ, ਉਹ ਪੱਲੇ ਤੇ ਮਿੱਟੀ ਪਾਈ ਆ, ਮੋਟਰਾਂ ਪੱਲੇ ਦੇ ਆਪਦੇ ਪੱਟ ਪੱਟ ਕੇ ਖੇਤਾਂ ਦੀਆਂ ਮੋਟਰਾਂ ਪੱਟ ਪੱਟ ਕੇ ਲਾਤੀਆਂ ਨੇ ਜੀ
ਹਾਂ
ਨਾ ਪੈਪ ਮੂਲਾ ਆਪ ਲਿਆਂਦੇ ਨੇ ਸਾਰੇ ਕਿਸੇ ਨੇ
ਹਾਂ,
ਆਪਦੀਆਂ ਮੋਟਰਾਂ।
ਪੈਪ।
ਕੁਝ ਆਪਣੇ ਆਗੂ ਬਣ ਜਾਂਦੇ ਚਿੱਟੇ ਕੁੜਤੇ ਪਜਾਮੇ, ਬਸ ਵੋਟਾਂ ਜੋਗੀ ਹੈ। ਫਿਰ ਕਹੋ ਉਹਨਾਂ ਨੂੰ ਡੰਡਾ ਦੇਣਾ ਚਾਹੀਦਾ, ਐਸੀ ਗੱਲ ਨਹੀਂ ਹੈ।
ਬਹੁਤ ਨੇ ਜੀ, ਉਹ ਬਹੁਤ ਨੇ ਜੀ। ਹਾਂਜੀ, ਹੋਰ।
ਆਪਾਂ ਵੀ ਇਹ ਚੀਜ਼ ਦੇ ਖਿਲਾਫ ਆ, ਜੇ ਬਣਾਏ ਆ ਤਾਂ ਚੱਲ ਸਰਕਾਰ ਵੀ ਲੋਕਾਂ ਕਰਦੀ ਹੈ। ਸੇਵਾ ਨਿਭਾ ਰਹੇ ਜਿੱਦਣ ਦਾ ਉਰੇ ਮਤਲਬ ਦੀ ਇਹਦਾ ਸੰਕਟ ਹੈ ਤੇ ਦਿਨ ਰਾਤ ਲੱਗੇ ਹੋਏ ਵੀ ਆਪਣੀਆਂ ਭੈਣਾਂ ਤੇ ਇਹਨਾਂ ਦੀ ਵੀ ਸੁਣੀ ਜਾਵੇ ਵਿਚਾਰਿਆਂ ਦੀ। ਇਹਨਾਂ ਦਾ ਘਰ ਇਹਨਾਂ ਨਾਲ ਹੀ ਚੱਲਦਾ। ਤੇ ਮੈਂ ਸੁਣਿਆ ਇਹਨਾਂ ਦੇ ਪੈਸੇ ਵੀ ਨਹੀਂ ਪਏ ਹਲੇ ਤੱਕ। ਮਾਤਾ, ਪੈਸੇ ਪੂਸੇ ਪਾਏ ਨਹੀਂ ਤੁਹਾਡੇ? ਕਿੰਨਾ ਟਾਈਮ ਹੋ ਗਿਆ ਪੈਸੇ ਆਇਆਂ ਨੂੰ?
ਦੋ
ਅੱਛਾ, ਤੇ ਕੁਝ ਹੋਰ ਕਹਿਣਾ ਚਾਹੋਗੇ ਤੁਸੀਂ?
ਤੇ ਸਾਡੀ
ਹਰਿਆਣੇ ਜਿੰਨੀ ਦਿਹਾੜੀ ਬਣ ਜੇ, ਦਿਹਾੜੀ ਚੱਲੀ ਜਾ।
ਚਲੋ ਉਹ ਤਾਂ ਪੈਸੇ ਦੇਣ ਦੇ ਮਾਰੇ ਕਰਦੇ ਨੇ ਤਾਂ।
ਬਾਈ, ਮੇਰੀ ਗੱਲ ਸੁਣ ਲਾ, ਸਾਡੇ 2 ਮਹੀਨੇ ਪਿੱਛੇ ਤਾਂ ਹੁਣ ਕੰਮ ਚੱਲਿਆ, ਜਿਹੜੇ ਸਾਡੇ ਪੈਸੇ ਨਹੀਂ ਆਉਂਦੇ, ਹੁਣ ਕਹਿੰਦੇ ਨੇ ਵੀ ਅਸੀਂ ਨਰੇਗਾ ਚਲਾਉਂਦੇ ਨਹੀਂ।
ਹਾਂਜੀ ਹਾਂ ਹਾਂ, ਅੱਛਾ,
ਆਹ ਗੱਲ
ਹਰਿਆਣੇ ਜਿੰਨੀ ਤਨਖਾਹ ਹੋਵੇ ਸਾਡੀ, ਹਰਿਆਣੇ ਜਿੰਨੀ।
ਜਿੰਨੀ ਹਰਿਆਣੇ ਚ ਉਨੀ ਸਾਡੀ ਹੁੰਦੀ ਹੈ।
ਤੇ ਸਰਕਾਰ ਨੂੰ ਮੰਗੇ ਇਹਨਾਂ ਦੀ, ਹੋਰ ਤਾਂ ਕੀ ਜ਼ੋਰ ਹੁੰਦਾ, ਤੁਹਾਨੂੰ ਪਤਾ ਸਰਕਾਰਾਂ ਆਪੋ ਆਪਣੀ ਹੈ।
ਅਸੀਂ ਤਾਂ ਗਰੀਬ ਗਰੀਬ ਆ ਬਾਈ।
ਹਾਂ, ਜਿਹੜਾ ਵੀ ਪਿੰਡ ਦਾ ਆਗੂ ਹੈ ਬਈ, ਜਦ ਕੋਈ MLA ਆਉਂਦਾ ਜਾਂ ਹੋਰ ਆਉਂਦਾ, ਇਹਨਾਂ ਦਾ ਪੱਖ ਵੀ ਰੱਖਿਆ ਕਰੋ, ਕੱਲਾ ਆਪਾਂ ਆਪਣਾ ਨਹੀਂ, ਆਪਾਂ ਇੱਥੇ ਬਣਾਉਣ ਲਈ ਬੈਠੇ ਆ ਪਿੰਡ ਦੇ, ਨਾ ਕਿ ਖਾਣ ਲਈ, ਹੈਨਾ?
ਹਾਂ,
ਤੇ ਸਭ ਨਾਲ ਜੁੜ ਕੇ ਚੱਲੋ, ਇਹਨਾਂ ਨੇ ਆਪਣੇ ਖੇਤਾਂ 'ਚ ਵੀ ਕੰਮ ਕਰਨਾ, ਆਪਣੀ ਵੀ ਤਰੱਕੀ ਫੇਰ ਹੈ ਜੇ ਇਹ ਅੱਗੇ ਖੁਸ਼ ਰਹਿਣਗੇ ਕਿ ਨਹੀਂ।
ਹੁਣ ਦੇਖ
ਜਦ ਇਹੀ ਡੁੱਬ ਗਏ, ਆਪਾਂ ਤਾਂ ਡੁੱਬੇ ਪਏ ਆ।
ਨਾ ਅਸੀਂ ਹੁਣ ਮੋੜ ਕੇ ਤੱਕ ਜਿੱਥੇ ਮਰਜ਼ੀ ਵਗ ਸਾਨੂੰ ਲੈ ਜਾਣ, ਅਸੀਂ ਉੱਥੇ ਵਗ ਜਾਂਦੇ ਹਾਂ।
ਪਹਿਲਾਂ ਡੁੱਬ ਗਏ ਆਪਾਂ ਤਾਂ।
ਅੱਜ ਬਾਬੇ ਨੂੰ ਦੇਖਣ ਲੱਗ ਰਿਹਾ, ਇੰਨੀ ਇੰਨੀ ਉਮਰ 'ਚ ਮਾਤਾ ਵਿਚਾਰੀਆਂ ਕਈ ਕਦੇ ਗੋਡੇ ਤੋਂ ਨੀ ਉੱਠਦੀਆਂ।
ਦੇਖੀ ਮਾਤਾ, ਇਹ ਬੋਲੇ ਵੀ ਇੱਕ ਵਾਰ ਆਓ ਇੱਧਰ।
ਹੁਣ ਮਹੀਨਾ ਹੋ ਗਿਆ ਵਿਚਾਰਿਆਂ ਨੂੰ ਲੱਗਿਆ ਨੂੰ, ਦੇਖ ਲਓ।
ਹਰਿਆਣੇ ਜਿੰਨੇ ਸਾਡੇ ਪੈਸੇ ਮੰਨੇ ਜੀ ਕਦੇ ਅੱਗੇ ਹੋ ਗਏ।
ਜੀ ਸਾਡੀ ਨਾ ਤਾਂ ਨਰੇਗਾ ਬੰਦ ਹੋਵੇ। ਹੁਣ 2 ਮਹੀਨੇ ਹੋ ਗਏ ਕਹਿੰਦੇ ਜੀ ਨਰੇਗਾ ਪਿੱਛੋਂ ਹੀ ਬੰਦ ਹੋ ਰਹੀ ਹੈ ਤੇ ਬਾਕੀ ਸਾਰੇ ਪਿੰਡਾਂ 'ਚ ਚੱਲ ਰਹੀ ਹੈ, ਸਾਡੀ ਬੰਦ ਕਿਉਂ ਹੈ ਨਰੇਗਾ?
ਬਾਕੀ ਹੋਰ ਪਿੰਡਾਂ 'ਚ ਪੈਸੇ ਵੀ ਆ ਰਹੇ ਆ, ਮੈਂ ਸੁਣਿਆ ਕਈ ਜਗ੍ਹਾ ਮੁਨਕ ਵਾਲੇ ਤੇ ਵੀ ਨਹੀਂ ਆ ਰਹੀ ਜੀ।
ਹਾਂ, ਪੈਸੇ ਚੱਲ ਰਹੇ ਹੈ ਤੇ ਹਾਂਜੀ ਹਾਂ, ਸਾਡੀ ਬਸ ਨਰੇਗਾ, ਅਸੀਂ ਤਾਂ ਆਹੀ ਦੇਖ ਲਓ ਜੀ ਕੰਮ ਕਰਕੇ ਇਹੀ ਖਾਣਾਗਾ ਤੇ ਬਾਕੀ ਸਾਨੂੰ ਹਾਂ ਨਾ ਸਾਡੇ ਪੈਸੇ ਆਏ ਨੇਗੇ, ਬਸ ਸਾਡਾ ਕੰਮ ਚੱਲਣਾ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ।
ਹਾਂ ਹਾਂ, ਠੀਕ ਹੈ ਜੀ,
ਹਾਂਜੀ ਹਾਂ, ਜਿੰਨੇ ਹਰਿਆਣੇ ਚੱਲਦੇ ਨੇ।
ਠੀਕ ਹੈ ਜੀ। ਚਲੋ ਬਾਕੀ ਰਿਕੁਐਸਟ ਇਹ ਹੈ ਤੇ
ਅਸੀਂ ਤਾਂ ਦਿਹਾੜੀਦਾਰ ਬੰਦੇ ਹਾਂ ਜੀ, ਦੇਖੋ ਜਿੰਨੇ ਕਮਾਉਣੇ ਆ ਉਸ ਤਾਂ ਉਨੇ ਖਾਣ ਵਾਲੇ ਆ, ਨਾ ਕੋਈ ਜੀ ਖਾਤਿਆਂ 'ਚ ਬੈਂਕਾਂ 'ਚ ਕੋਈ ਜਮ੍ਹਾਂ ਕਰਾਉਣ ਵਾਲਾ ਹੈਗਾ ਜੇ ਅਸੀਂ ਉਹਨਾਂ 'ਚ ਧਰੀ ਜਾਂਦੇ ਹਾਂ। ਜਿਹੜੇ ਆਉਣਗੇ ਜੀ, ਹੁਣ ਹਫ਼ਤਾ ਲੱਗ ਗਿਆ, ਸਾਨੂੰ ਆਸ ਹੁੰਦੀ ਸਾਨੂੰ ਪੈਸੇ ਆਉਣ, ਜੇ ਅਸੀਂ ਫਿਰ ਉਹ ਘਰੇ ਇਸਤੇਮਾਲ ਕਰੀਏ ਫੇਰ ਹੀ ਖਾਵਾਂਗੇ ਜੀ।
ਕੋਈ ਨਹੀਂ ਭੈਣੇ, ਜਦ ਤੱਕ ਇਹ ਮੁੱਦਾ ਚੱਲਦਾ ਠੀਕ ਹੈ, ਉਦੋਂ ਬਾਅਦ ਪਿੰਡ ਚੋਂ ਵੀ ਚਾਰ ਜਣੇ ਲੈ ਕੇ ਜਾਂ ਮੈਂ ਵੀ ਜਾਂ ਜਿਹਨੂੰ ਵੀ ਕਹੂੰਗਾ ਆਪਾਂ ਲੈ ਕੇ ਜ਼ਰੂਰ ਉਹਨਾਂ ਨੂੰ ਵੀ ਮੰਤਰੀਆਂ ਦੇ ਘਰੇ ਵੀ ਜਾਵਾਂਗੇ, ਜੋ ਹੋ ਕੇ ਨਾਲ ਖੜਾਂਗੇ।
ਹਾਂਜੀ ਹਾਂ, ਤੇ ਬਾਕੀ ਸਾਡੇ ਘਰ
ਭੈਣੇ ਤੁਸੀਂ ਖੜੇ ਹੋ ਤਾਂ ਅਸੀਂ ਵੀ ਖੜਾਂਗੇ, ਕਿਉਂ ਇਹੀ ਹੈ।
ਹਾਂਜੀ ਹਾਂ,
ਤੇ ਬਾਕੀ ਜੇ ਪਿੰਡ ਚੋਂ ਕੋਈ ਪਿੱਠ ਦਿਖਾਉਂਦਾ ਤੁਸੀਂ ਆਪ ਵੀ ਯਾਦ ਰੱਖਿਓ ਤੇ ਅਗਲੇ ਵਾਰੀ ਵੀ ਚਿਹਰੇ ਇਹ ਚ ਕੋਈ ਗੱਲ ਨਹੀਂ ਬਈ, ਅੱਜ ਇਹ ਖੜੇ ਆ ਤਾਂ ਆਪਾਂ ਵੀ ਖੜਾਂਗੇ ਕੱਲ੍ਹ ਨੂੰ ਇਹਨਾਂ ਨਾਲ।
ਤੇ ਬਾਕੀ ਸਾਡੇ ਘਰਾਂ ਦੇ ਵੀ ਬਹੁਤ ਵਿੱਚ ਵਿੱਚ ਜੀ ਹਾਲਾਤ ਖਰਾਬ ਨੇ ਘਰਾਂ ਦੇ, ਵੀ ਸਾਡੇ ਘਰਾਂ ਦਾ ਵੀ ਜੀ ਕੁਛ ਹੋਣਾ ਚਾਹੀਦਾ ਗੌਰ ਜੀ, ਘਰ ਡਿੱਗਣ ਦੇ ਵੀ ਵਿੱਚ ਪਏ ਨੇਗੇ। ਹੁਣ ਅਸੀਂ ਤਾਂ ਵਿਆਜ ਤੇ ਚੱਕ ਚੱਕ ਕੇ ਜੀ ਚੱਕ ਪਾ ਲਈ, ਚੱਲ ਕਈ ਨਹੀਂ ਵੀ ਹੈਗੇ ਜੀ ਕੋਈ ਵਿਆਜ ਤੇ ਚੱਕ ਕੇ ਘਰ ਪਾ ਸਕਦਾ ਗਾ ਵੀ ਉਹਨਾਂ ਨੂੰ ਜ਼ਰੂਰਤ।
ਹਾਂਜੀ ਹਾਂ, ਇਹ ਤਾਂ ਹੈ ਜੀ।
ਕੜੀਆਂ ਵਾਲੇ ਮਕਾਨ
ਹਾਂਜੀ ਹਾਂ।
ਚਲੋ ਕੋਈ ਨਹੀਂ, ਜਿੰਨਾ ਵੀ ਹੋਇਆ ਭੈਣੇ ਆਪਾਂ ਨਾਲ ਜਾਵਾਂਗੇ, ਜੋ ਵੀ ਹੱਲ ਹੁੰਦਾ ਹੋਇਆ ਸਾਰੇ ਰਲ ਮਿਲ ਕੇ ਕਰਦੇ ਆ ਗੱਲਬਾਤ, ਕਿ ਨਹੀਂ?
ਐਮਪੀ ਉਹਨੇ ਵੀ ਪੈਸਾ ਕਰਤਾ ਰਿਹਾ।
ਨਾ ਬਣਦਾ ਤਾਂ ਹੱਕ ਹੈ ਬਈ ਯਾਰ, ਜਦ ਲੋਕਾਂ ਨੇ ਸਭ ਕੁਝ ਕਰਿਆ, ਇਹ 'ਚ ਕੋਈ ਰੌਲਾ ਨਹੀਂ।
ਹਾਂ, ਸਰਕਾਰ ਹੈ, ਕੁਝ ਵੀ ਕਰ ਸਕਦਾ ਹੈ।
ਸੱਚ ਲਈ ਬੋਲੋ, ਕਦ ਤੱਕ ਝੂਠ ਬੋਲੋਗੇ? ਹੁਣ ਗੱਲ ਮੁੱਦੀ ਇਕੱਲੇ
6-4 ਸਾਲਾਂ 'ਚ ਨਹੀਂ ਹੁੰਦਾ, ਸਾਲ ਹੀ ਰਹਿ ਗਿਆ।
ਨਹੀਂ ਨਹੀਂ, ਗੱਲ ਹੁਣ ਗਲੀਆਂ ਨਾਲੀਆਂ ਤੇ ਥੋੜਾ ਖੜੀ ਹੈ, ਲੋਕਾਂ ਦੀ ਸੋਚ ਉੱਪਰ ਗਈ, ਪੜ੍ਹੇ ਲਿਖੇ ਹੈ।
ਕੀ ਜਗ੍ਹਾ ਖੜੀਆਂ ਨਹੀਂ
ਨਾ ਨਾ ਕੋਈ ਚੱਕਰ, ਹਾਂ ਮਾਤਾ ਇਹ ਤਾਂ ਪਤਾ ਹੀ ਹੈ ਆਪਾਂ ਜਦ
ਕੋਈ ਕੰਮ ਹੋਵੇਗਾ ਤੇ ਜਾਓ ਨਰੇਗਾ ਵਾਲੇ ਡੁੱਬਣ ਨਰੇਗਾ ਵਾਲੇ।
ਨਾ ਨਾ ਪਾਰਟੀ ਵੀ ਫੇਰ ਹੈ ਬਈ ਜੇ ਦੁਨੀਆ ਹੈ। ਇੱਧਰ ਹੋ ਬਈ, ਸੱਚ ਦਾ ਸੱਚ ਹੈ, ਇਹ ਤੇ ਕੋਈ ਗੱਲ ਨਹੀਂ, ਦੁਖੀ ਹੁੰਦਾ ਬੋਲਦਾ ਬੰਦਾ ਵੀ। ਹਾਂ।
ਆਇਆ ਮਾਤਾ, ਲੈ ਫੜੀ ਯਾਰ, ਮੈਂ ਕਹਿੰਦਾ ਨਾ ਬੁੜੀਆ ਹੋਰ ਆਇਆ ਬਾਈ। ਆ ਮਾਤਾ ਇਹਨਾਂ ਨਾਲ ਵੀ ਕਰੀਓ ਗੱਲ, ਮਾਤਾ ਜੀ ਨਾਲ ਵੀ।
ਨਰੇਗਾ ਦਾ ਬੀਬੀ ਕਰ ਰਹੇ ਆ, ਮੈਂ ਉੱਥੇ ਵੀ ਤੁਹਾਡੇ ਨਾਲ ਗੱਲ ਕੀਤੀ ਸੀ,
ਕੋਈ ਨਾ ਦਿਹਾੜੀ ਨਾ ਦੱਪਾ ਨਾ ਕੋਈ ਪੁੱਛੇ ਕੋਈ ਚੀਜ਼ ਆਵੇ ਤਾਂ ਆਪਣੇ ਨੂੰ ਦੇਂਗੇ, ਗਰੀਬ ਨੂੰ ਕੌਣ ਦਿਆ?
ਸਾਰਿਆਂ ਨੂੰ ਦੇਵਾਂਗੇ।
ਕੋਈ ਗਰਮੀ ਕੇ ਪਾਲੇ ਦੇ ਵਿੱਚ ਕਿਵੇਂ ਟੁੰਬਣ ਲੱਗ ਰਹੇ, ਕਿਸੇ ਨੇ ਰੁੱਝ ਰੁੱਖਾ ਵੀ ਨਹੀਂ ਦਿਆ ਪਾੜ ਤੇ ਬਾਈ ਕਿੱਥੇ ਹਾਂ ਗਰੀਬ ਦੀ ਕੌਣ ਸੁਣਾ?
ਇਹ ਤੁਹਾਡੀ ਮਿਹਨਤ ਨਾਲ ਹੋ ਰਿਹਾ ਹੈ। ਸੁਣੋ
ਚੱਲ ਕੋਈ ਨਹੀਂ, ਇਹਨਾਂ ਦਾ ਵੀ ਕਰੋ ਜੁਗਾੜ ਮਾੜਾ ਮੋਟਾ ਹੀ ਕਰੋ।
ਗਰੀਬ
ਚਲੋ ਇਹ ਵੀ ਤੜਫ ਰਹੇ ਆ, ਘਰਾਂ 'ਚ ਨੇ ਵਿਚਾਰੇ।
ਕੱਲਾ ਕੱਲਾ ਬੋਲੋ, ਕੱਲਾ ਕੱਲਾ
ਹਾਂ ਚਲੋ ਮਾਤਾ, ਇਹ ਤੋਂ ਬਾਅਦ ਚੱਲ ਹੁਣ ਮਾੜਾ ਹਾਲਾਤ ਥੋੜੇ ਸੁਧਰ ਜਾਣ ਦੇ, ਚਲੋ ਫਿਰ ਕਿ ਨਹੀਂ
ਕਰਾਂਗੇ ਤੁਹਾਡਾ ਹਾਲਾ ਸੁਧਰ ਕਰਾਂਗੇ
ਉਸ ਤੋਂ ਕਰਨਾ ਚਾਹੀਦਾ ਵੀਰ ਜੀ ਮਾੜਾ
ਉਹਦੇ ਵੀ ਤਾਂ ਗੱਲ ਹੋਈ ਸੀ ਆਪਣੀ,
ਜੇ ਹਾਲਾਤ ਸੁਧਰ ਗਏ ਫਿਰ ਕੀ ਹੈ?
ਪੁੱਛਿਆ
ਸਾਰੇ ਪੁੱਛਦੇ ਆ। ਇਹ ਤੁਹਾਡੇ
ਗਰੀਬਾਂ ਨੂੰ ਲੈਣਾ ਜੀ ਕੋਈ ਖਾਣੇ ਕਾ ਕਾਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੇ ਦੇ ਰਹੇ ਗਰੀਬਾਂ ਨੂੰ।
ਤੁਹਾਡੇ ਗਰੀਬਾਂ ਕਰਕੇ ਬਚਿਆ ਸਾਰਾ ਕੰਮ, ਜਿਹੜੀ ਤੁਸੀਂ ਮਿਹਨਤ ਕੀਤੀ ਹੈ।
ਗਰੀਬਾਂ ਤੋਂ ਯਾਰ ਲੱਗਾ ਟੀਚਰਾਂ ਕਰਾਂ ਕਰਾਂ ਗਰੀਬ ਤੋਂ ਰੱਗਾ ਮਾਸਾ ਦੇਖਣਾ ਤੜਕੀ ਤੇ ਲੱਗਾ ਮੈਂ ਟੰਬਣ ਸਾਰਾ ਦਿਨ।
ਨਹੀਂ ਕੁਛ ਨਹੀਂ ਟੀਚਰਾਂ ਕਰਦੇ, ਕਰਾਂਗੇ ਤੁਹਾਡਾ ਸਾਰਾ। ਇਹਦਾ ਟਾਈਮ।